ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਅੱਜ ਆਏ ਹੋਏ ਜੀ ਆਪਾਂ ਰੋਪੜ, ਟਰੈਕਟਰ ਲਿਆ ਜੀ ਆਪਾਂ ਨੇ ਤੇ ਅੱਜ ਲੈਣ ਆਏ ਆ ਟਰੈਕਟਰ। ਕਈ ਦਿਨ ਦੀ ਗੱਲ ਚੱਲਦੀ ਸੀ ਟਰੈਕਟਰ ਦੀ ਤੇ ਫਿਰ ਕੱਲ ਆਪਣਾ ਫਾਈਨਲ ਹੋ ਗਿਆ ਸੀਗਾ ਜੀ। ਅੱਜ ਆਏ ਜੀ ਟਰੈਕਟਰ ਲੈਣ, ਦਿਖਾਉਂਦੇ ਆ ਜੀ ਤੁਹਾਨੂੰ। ਫਿਰ ਪਹੁੰਚ ਗਏ ਆਪਾਂ ਏਜੰਸੀ 'ਚ। ਆ ਗਏ ਜੀ ਆਪਾਂ ਸਵਰਾਜ ਦੀ ਏਜੰਸੀ, ਖੜਾ ਸਨਾਵਰ, ਹੋਰ ਆਪਣੇ ਰਿਸ਼ਤੇਦਾਰ ਆਏ ਹੋਏ ਨਾਲ, ਤੇ ਉਹ ਖੜਾ ਹੀ ਟਰੈਕਟਰ ਆਪਣਾ ਜਿਹੜਾ ਆਪਾਂ ਨੇ ਲੈ ਆਏ। ਚਲੋ ਦਿਖਾਉਨੇ ਆ ਜੀ ਫਿਰ ਤੁਹਾਨੂੰ। ਆਏ ਆ ਜੀ ਟਰੈਕਟਰ ਦੀ ਟਰਾਈ ਲੈਣ, ਮਾੜਾ ਚਲਾ ਕੇ ਦੇਖ ਲਈਏ ਚੈੱਕ ਕਰਕੇ। ਤਾਂ ਇੱਕ ਚਾਹਨਾ ਸੀਗੀ ਮਨ ਦੀ ਵੀ ਅੱਠ ਸੌ ਪਚਵੰਜਾ ਲੈਣਾ ਦੁਬਾਰੇ। ਪਹਿਲਾਂ ਵੀ ਆਪਣੇ ਕੋਲ ਅੱਠ ਸੌ ਪਚਵੰਜਾ ਆਪਾਂ ਨੇ ਦੋ ਬਦਲੇ ਆ, ਦੋ ਹਜ਼ਾਰ ਬਾਰਾਂ ਤੋਂ ਬਾਅਦ ਨਹੀਂ ਸੀ ਅੱਠ ਸੌ ਪਚਵੰਜਾ ਲਿਆ। ਚਲੋ ਮੈਂ ਕਿਹਾ ਹੁਣ ਅੱਠ ਸੌ ਪਚਵੰਜਾ ਦੁਬਾਰੇ ਚਲਾ ਕੇ ਦੇਖ ਲੈਂਦੇ ਆ। ਆਏ ਆ ਟਰਾਈ ਲੈਣ, ਚਲੋ ਅੱਗੇ ਦਿਖਾਉਂਦੇ ਆ ਜੀ ਤੁਹਾਨੂੰ ਫਿਰ। ਲਓ ਜੀ, ਲੈ ਲਿਆ ਜੀ ਟਰੈਕਟਰ ਆਪਾਂ ਨੇ ਅੱਠ ਸੌ ਪਚਵੰਜਾ ਥ੍ਰੀ ਸਪੀਡ ਜੀ, ਸੋਲਾਂ ਦੇ ਟਾਇਰਾਂ 'ਚ ਲਿਆ। ਲੱਗੇ ਆ ਜੀ ਮੱਥਾ ਟੇਕਣ।
ਲਓ ਜੀ, ਇਕਵੰਜਾ ਸੌ ਲੱਗਣਾ ਹੁਣ, ਜਿਹੜਾ ਮਰਜ਼ੀ ਚਾਬੀ ਪਾ ਦੇ, ਠੀਕ ਆ।
ਉੱਧਰ ਤੇ ਚੱਲਦਾ ਦਾਦੂ
ਇਹਦਾ ਭੱਜਣ ਲੱਗਿਆ ਪਹਿਲਾਂ, ਤੇਰੇ ਨਾਲ ਤਾਂ ਯਾਰੀ ਲਾਉਣੀ ਕਰਦਾ।
ਡਨ। ਲਓ ਜੀ, ਲੱਗੇ ਆ ਜੀ ਟਰੈਕਟਰ ਕੱਢਣ ਬਾਹਰ। ਜੱਗਾ ਬਿਠਾ ਲਿਆ ਟਰੈਕਟਰ ਪਰ। ਵਾਹਿਗੁਰੂ ਕਿਰਪਾ ਕਰੇ ਮਾਲਕ, ਮਿਹਰ ਕਰੀ ਦਾਤਾ ਜੀ, ਤੁਹਾਡਾ ਹੀ ਆਸਰਾ। ਵਾਹਿਗੁਰੂ ਦੀ ਕਿਰਪਾ ਨਾਲ ਲੈ ਲਿਆ ਜੀ ਟਰੈਕਟਰ ਆਪਾਂ ਨੇ। ਸੁੱਖ ਸ਼ਾਂਤੀ ਨਾਲ ਚੱਲੇ ਵਧੀਆ, ਕਰਮ ਵਾਲਾ ਹੋਵੇ ਜੀ ਲੋਹਾ। ਚੱਲੇ ਆ ਜੀ ਲੈ ਕੇ ਹੁਣ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਜੀ ਜਾ ਕੇ। ਪਹਿਲਾਂ ਉਰੇ ਭੱਠਾ ਸਾਹਿਬ ਟੇਕ ਲਿਆ ਜੀ ਮੱਥਾ, ਉਸ ਤੋਂ ਬਾਅਦ ਪਿੰਡ ਵਾਲੇ ਗੁਰਦੁਆਰਾ ਸਾਹਿਬ, ਫੇਰ ਲਿਜਾਵਾਂਗੇ ਜੀ ਖੇਤ ਵਿੱਚ।
ਟਰੈਕਟਰ ਬਹੁਤ ਖੜੇ ਨੇ ਜੀ ਇਹਨਾਂ ਕੋਲ। ਸਵਰਾਜ ਅੱਠ ਸੌ ਪਚਵੰਜਾ ਸਭ ਤੋਂ ਵੱਧ ਵਿਕਦਾ ਸਵਰਾਜ ਦਾ। ਨੌ ਸੌ ਉਣਹੱਤਰ ਵੀ ਵਧੀਆ ਚੱਲੀ ਜਾਂਦਾ, ਯਾਨੀ ਜ਼ਿਆਦਾਤਰ ਅੱਠ ਸੌ ਪਚਵੰਜਾ ਹੀ ਵਿਕਦਾ। ਜੱਗੇ ਦੁਬਾਰੇ ਮੂੰਹ ਏਜੰਸੀ ਕੰਨੀ ਨੂੰ ਕਰ ਲਿਆ। ਸਕਾਰਪੀਓ ਨਾਲ ਜੱਚਦਾ ਖੜਾ ਇਹਦਾ।
ਕਾਗਜ਼ਾਂ ਕੁਗਜ਼ਾਂ
ਚਲੋ ਆ ਗਏ ਸੀਗੇ ਭੱਠਾ ਸਾਹਿਬ ਗੁਰਦੁਆਰਾ ਸਾਹਿਬ 'ਚ ਹੀ, ਟੇਕ ਲਿਆ ਜੀ ਮੱਥਾ ਆਪਾਂ ਨੇ। ਗੁਰਦੁਆਰਾ ਸਾਹਿਬ ਕਰ ਲਈ ਦਰਸ਼ਨ। ਝਾਂਸੀ ਦੇ ਲਾਗੇ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਗੁਰੂ ਗੋਬਿੰਦ ਸਿੰਘ ਦਾ ਸਥਾਨ ਹੈ ਜੀ ਇਹ। ਚਲੋ ਹੁਣ ਚੱਲਦੇ ਆਂ ਜੀ ਪਿੰਡ ਨੂੰ, ਜਾ ਕੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਟੇਕਦੇ ਆਂ ਜੀ ਮੱਥਾ, ਦਿਖਾਉਂਦੇ ਆਂ ਜੀ ਤੁਹਾਨੂੰ। ਤੋਰਤਾ ਜੀ ਟਰੈਕਟਰ ਘਰ ਨੂੰ, ਘਰ ਨੂੰ ਚੱਲੇ ਸੀਗੇ। ਹੁਣ ਮੂਡ ਬਣ ਗਿਆ, ਕਹਿੰਦੇ ਟਾਇਰ ਬਦਲਾ ਕੇ ਲੈ ਕੇ ਜਾਣੇ ਆ। ਟਾਇਰ ਲੱਗੇ ਆ ਜੀ ਪਵਾਉਣ ਟਰੈਕਟਰ ਦੇ, ਜਾ ਰਹੇ ਆ ਟਾਇਰਾਂ ਵਾਲੀ ਦੁਕਾਨ 'ਚ ਨੂੰ। ਚਲੋ ਟਾਇਰ ਪਵਾ ਕੇ ਦਿਖਾਉਂਦੇ ਆ ਤੁਹਾਨੂੰ ਇਹ ਟਰੈਕਟਰ ਦੀ ਲੁੱਕ। ਆ ਗਈ ਟਾਇਰਾਂ ਵਾਲੀ ਵਰਕਸ਼ਾਪ 'ਚ, ਖੋਲ ਲਿਆ ਟਰੈਕਟਰ ਦਾ ਟਾਇਰ। ਆਹ ਲੱਗੇ ਜੀ ਪਾਉਣ ਬੀ ਕੇ ਟੀ ਦੇ, ਟੀ ਗੁੱਡੀ ਵਾਲੇ। ਆਹ ਟਾਇਰ ਸੀਗੇ ਇਹਨੂੰ ਨਾਲ ਐਮ ਆਰ ਐਫ ਦੇ ਕਢਵਾਤੇ। ਆਹ ਹੋ ਗਿਆ ਫਿੱਟ ਟਾਇਰ ਇੱਕ ਤਾਂ ਲੱਗੇ ਹੋਏ ਫਿੱਟ ਕਰਾਉਣ, ਦਸ ਕੁ ਮਿੰਟ 'ਚ ਹੋ ਜਾਣਗੇ ਰੈਡੀ ਦੋਏ ਟਾਇਰ। ਚਲੋ ਦਿਖਾਉਂਦੇ ਆ ਜੀ ਫਿਰ ਤੁਹਾਨੂੰ। ਪਵਾਤੇ ਜੀ ਟਾਇਰ ਆਪਾਂ ਨੇ ਟਰੈਕਟਰ ਦੇ ਬੀ ਕੇ ਟੀ ਦੇ। ਮੜਾ ਟਰੈਕਟਰ ਮੂਹਰੇ ਤੇ ਇੱਕ ਤਾਂ ਚੱਕ ਹੋ ਗਿਆ ਜੀ, ਮੂਹਰੇ ਨਹੀਂ ਥੋੜਾ ਨੀਵਾਂ ਜਿਹਾ ਲੱਗਦਾ ਤਾਂ। ਮੈਂ ਚਲੋ ਫਿਰ ਟਰੈਕਟਰ ਚੱਲ ਜਾਣਾ ਏ, ਅੱਜੇ ਪਵਾ ਦਿੰਨੇ ਆ। ਇਹ ਮੜਾ ਸੋਹਣਾ ਲੱਗ ਗਿਆ ਲੱਗਣ। ਚਲੋ ਦਿਖਾਉਂਦੇ ਆ ਤੁਹਾਨੂੰ ਘਰੇ ਜਾ ਕੇ, ਫਿਰ ਮਿਲਦੇ ਆ ਜੀ। ਟੇਕ ਆਏ ਜੀ ਗੁਰਦੁਆਰਾ ਸਾਹਿਬ ਮੱਥਾ, ਘਰ ਨੂੰ ਜਾ ਰਹੇ ਆ ਹੁਣ। ਘਰ ਜਾ ਕੇ ਦਿਖਾਉਂਦੇ ਤੁਹਾਨੂੰ ਫਿਰ। ਗੁਰਦੁਆਰਾ ਸਾਹਿਬ ਟੇਕ ਲਿਆ ਜੀ ਮੱਥਾ, ਪਹੁੰਚ ਗਏ ਜੀ ਪਿੰਡ। ਪਹਿਲਾਂ ਗੁਰਦੁਆਰਾ ਸਾਹਿਬ ਗਏ ਤੇ ਮੱਥਾ ਟੇਕਣ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ, ਬਾ ਹੁਣ ਘਰ ਨੂੰ ਜਾ ਰਹੇ ਆ। ਲਓ ਜੀ ਪਹੁੰਚ ਗਏ ਜੀ ਘਰੇ ਆਪਾਂ।
ਲੋ ਜੀ, ਆ ਗਏ ਤੇ ਘਰ, ਲਿਆਂਦਾ ਟਰੈਕਟਰ ਘਰੇ। ਆ ਗਿਆ ਇੱਧਰ ਢਿੱਲੋਂ ਸਾਹਿਬ ਵੀ, ਅੰਦਰ ਖੜਾ ਭੰਤ,
ਸਤਿ ਸ੍ਰੀ ਅਕਾਲ ਜੀ ਸਾਹਿਬ ਨੂੰ।
ਇੱਧਰ ਸੋਮਾ ਜੀ ਖੜੇ ਆ।
ਲਿਆਂਦਾ ਜੀ ਅੱਜ ਟਰੈਕਟਰ ਨਵਾਂ।
ਭੰਤ ਨੂੰ ਲਿਆ ਤਾ ਨਵਾਂ ਟਰੈਕਟਰ।
ਘੋੜਾ ਆਇਆ ਚੌਦਾਂ ਨੰਬਰ ਪਰ।
ਹੈ
ਕਾਹਦੇ ਇੱਧਰ? ਇੱਕ ਸਾਈਡ ਇੱਕ ਸਾਈਡ ਹੁੰਦੀ ਹੈ।
ਕਿਆ ਚੀਜ਼ ਢਿੱਲੋਂ, ਕਿਆ ਚੀਜ਼ ਆ?
ਉਹ ਮੋਰ ਜੀ, ਉਹ ਥੱਲੇ ਵਾਲੀ ਆਂਡੀ ਵਾ ਟਿਊਬਾਂ ਪਰ।
ਟਿਊਬਾਂ ਦਾ ਹੋਊਗਾ ਫਰਕ। ਟਾਇਰ ਲਵਾਤੇ ਜੀ ਮੂਰੇ ਨੌ ਸੌ ਸੋਲਾਂ ਦੇ ਬੀਕੇਟੀ ਦੇ, ਟੀ ਗੁੱਡੀ ਵਾਲੇ। ਥੋੜਾ ਟਰੈਕਟਰ ਪਿੱਛੇ ਸੋਲਾਂ ਕਰਕੇ ਮੂਰੇ ਨੀਵਾਂ ਲੱਗਦਾ ਤਾ, ਫਿਰ ਮੈਂ ਚੱਲ ਹੁਣੀ ਪਵਾ ਦਿੰਨੇ ਆ। ਚਲੋ ਠੀਕ ਹੈ ਜੀ, ਮਿਲਦੇ ਆਂ ਜੀ ਫਿਰ ਕਿਸੇ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨਾਲੇ ਸਬਸਕ੍ਰਾਈਬ ਕਰ ਲਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।